ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਤੁਸੀਂ ਉਨਾਹਠ ਗਿਆਰਾਂ ਟਰੈਕਟਰ ਤਾਂ ਬਹੁਤ ਤਿਆਰ ਹੋਏ ਵੇਖਿਆ ਆ। ਆਪਣੇ ਨੌਜਵਾਨ ਨੇ ਟਰੈਕਟਰ ਤਿਆਰ ਕਰਵਾਇਆ ਬਹੁਤ ਹੀ ਸਸਤੇ ਦੇ ਵਿੱਚ, ਅੱਠ ਸੌ ਪਚਵੰਜਾ। ਤੇ ਕੀ ਹਾਲ ਹੈ ਗੌਰਵ?
ਵਧੀਆ ਵਧੀਆ, ਤੁਸੀਂ ਦੱਸੋ ਵੀਰ ਜੀ।
ਵਧੀਆ। ਇਹ ਮੈਂ ਨਾ ਕੀ ਕੀਤਾ, ਜਦੋਂ ਇਹ ਖੜਾ ਸੀ ਟਰੈਕਟਰ, ਮੈਂ ਕਿਹਾ ਕਿਤੇ ਨਵਾਂ, ਮੈਂ ਕਿਹਾ ਆਹ ਸ਼ੋਅ ਕਿਵੇਂ ਲਾਤੀ, ਮੈਂ ਕਿਹਾ ਕੰਪਨੀ ਨੇ, ਮੈਂ ਕਿਹਾ ਟਮਾਟਰੀ ਤੇ ਤਾਂ ਦੂਜੀ ਸ਼ੋਅ ਆਉਂਦੀ ਆ, ਵੀ ਇਹ ਲੱਗ ਕਿਵੇਂ ਗਈ, ਤੇ ਵੀ ਛਤਰੀ ਵੀ ਹੋਰ ਹੈ।
ਅੱਛਾ ਜੀ। ਹਾਂਜੀ
ਤੇ ਮੈਨੂੰ ਐਂ ਲੱਗਿਆ ਸੀ, ਮੈਂ ਕਿਹਾ ਕਿਤੇ ਇਹਨਾਂ ਨੇ ਨਵੇਂ ਮਾਡਲ ਦੇ ਵਿੱਚ ਕੱਢਤਾ ਕੋਈ।
ਹਾਂਜੀ ਹਾਂ।
ਤੇ ਇਹ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ ਆਪਾਂ ਤਿਆਰ ਕਰਾਈਏ?
ਇਹ ਵੀਰ ਦਾਦੇ ਦੀ ਪੁਰਾਣੀ ਨਿਸ਼ਾਨੀ ਸੀ, ਤਾਂ ਕਰਕੇ ਆਪਾਂ ਤਿਆਰ ਕਰਾਇਆ। ਇੰਸਟਾਗ੍ਰਾਮ 'ਤੇ ਰੀਲ ਰੂਲ ਦੇਖਦੇ ਸੀ ਆਪਾਂ, ਉਹਦੇ ਖਾਤਰ ਵੀ ਆਪਾਂ ਤਿਆਰ ਕਰਾਇਆ ਦੇਖ ਕੇ ਉਹ।
ਹਾਂ। ਅੱਛਾ, ਇਹ ਕਿੰਨੇ ਮਾਡਲ ਆ ਇਹ?
ਹਾਂਜੀ। ਇਹ ਪਚਾਨਵੇਂ ਮਾਡਲ ਆ ਜੀ, ਉੱਨੀ ਸੌ ਪਚਾਨਵੇਂ ਮਾਡਲ ਆ।
ਇਹ ਤੁਹਾਡੇ ਕੋਲ ਹੀ ਹੈ ਸ਼ੁਰੂ ਤੋਂ?
ਹਾਂਜੀ ਹਾਂ, ਨਵਾਂ ਆਪੇ ਹੀ ਕਢਾਇਆ ਸੀ ਜੀ ਇਹ।
ਅੱਛਾ, ਨਵਾਂ ਕਢਾਇਆ ਸੀ ਆਪਾਂ ਉੱਨੀ ਸੌ ਪਚਾਨਵੇਂ ਮਾਡਲ।
ਹਾਂਜੀ ਹਾਂ। ਹਾਂਜੀ ਹਾਂ।
ਫਿਰ ਇਹਦੇ ਤੇ ਕਿੰਨਾ ਖਰਚਾ ਆ ਗਿਆ? ਕੀ ਇਹਦੇ ਵਿੱਚ ਕੋਈ ਚੇਂਜ ਕੀਤਾ ਕੁਛ ਉਹਨੇ?
ਚੇਂਜ ਜੀ ਆਪਾਂ ਪੰਪ ਦੀ ਥੋੜ੍ਹੀ ਸੈਟਿੰਗ ਕਰਾਈ ਹੈ ਜੀ ਇੱਕ ਇੱਕ ਟਾਇਰ ਵੱਡੇ ਪਾਏ ਨੇ ਜੀ, ਤੇਰਾਂ ਟਾਇਰ ਆਉਂਦੇ ਨੇ, ਆਪਾਂ ਪੰਦਰਾਂ ਟਾਇਰ ਪਾਏ ਨੇ।
ਹਾਂ। ਅੱਛਾ
ਮੂਹਰਲੇ ਹਜ਼ਾਰ ਜ਼ੀਰੋ ਸੋਲਾਂ ਦੇ ਰੇਡੀਅਲ ਪਵਾ ਤੇ ਚਾਰੇ ਟਾਇਰ ਜੀ।
ਅੱਛਾ ਅੱਛਾ।
ਹਾਂਜੀ ਹਾਂ, ਆਪਣਾ ਜੀ ਦੋ ਢਾਈ ਲੱਖ ਰੁਪਏ ਲੱਗ ਗਿਆ ਜੀ ਇਹ 'ਤੇ ਇਸ ਟਾਈਮ।
ਦੋ ਢਾਈ ਲੱਖ ਦੇ ਵਿੱਚ ਐਵੇਂ ਤੁਸੀਂ ਨਵਾਂ ਬਣਾਤਾ ਟਮਾਟਰ ਹੀ।
ਹਾਂਜੀ ਹਾਂ, ਜਮਾਂ ਨਵਾਂ ਬਣ ਗਿਆ ਜੀ।
ਠੀਕ ਹੈ।
ਹਾਂਜੀ।
ਆਹ ਦੇਖੋ ਜੀ, ਤੁਹਾਨੂੰ ਟਰੈਕਟਰ ਦਿਖਾ ਦਈਏ ਕਿੰਨਾ ਘੈਂਟ ਬਣ ਗਿਆ। ਇਹ ਕਦੋਂ ਕੁ ਤਿਆਰ ਕਰਾ ਕੇ ਲਿਆਂਦਾ?
ਇਹ ਵੀ ਇਹਨੂੰ ਮਹੀਨਾ ਕੁ ਹੋ ਗਿਆ ਤਿਆਰ ਕਰਾਏ ਨੂੰ। ਆਪਾਂ ਬਰਨਾਲੇ ਕਰਾਇਆ, ਮੰਨੇ ਐਗਰੇ ਤੋਂ, ਧਨੌਲਾ ਰੋਡ 'ਤੇ ਮੰਨਾ ਐਗਰੋ ਤੋਂ ਬਾਈ, ਬਹੁਤ ਵਧੀਆ ਕੰਮ ਕਰਦਾ ਬਾਈ ਉਹ।
ਅੱਛਾ ਅੱਛਾ। ਇੱਥੇ ਸ਼ੌਂਕੀ ਸਰਦਾਰ ਲਿਖਾਇਆ ਹੈ।
ਹਾਂਜੀ ਹਾਂ। ਹਾਂ ਬਾਈ ਤੋਂ ਆਪਾਂ ਤਿਆਰ ਕਰਾਇਆ ਸੀ ਆਈਡੀਆ ਜੀ, ਮੰਨਾ ਐਗਰੋ ਜ਼ੀਰੋ ਦੋ।
ਅੱਛਾ ਅੱਛਾ, ਮੰਨਾ ਐਗਰੋ ਤੋਂ ਤਿਆਰ ਕਰਾਇਆ।
ਹਾਂਜੀ ਹਾਂ। ਹਾਂਜੀ।
ਠੀਕ ਹੈ। ਆਹ ਦੇਖੋ ਵੀ ਪੂਰਾ ਘੈਂਟ, ਜਿਵੇਂ ਹੁਣ ਟਮਾਟਰ ਦੀ ਸ਼ੋਅ ਆ ਜਿਹੜੀ ਹੈ ਨਾ, ਉਹ ਉਹਦੇ ਤੋਂ ਵੀ ਇਹ ਡਿਫਰੈਂਟ ਹੈ। ਹੈਂ ਹਾਂ ਹਾਂ।
ਅਲੱਗ ਹੀ ਚੀਜ਼ ਆ ਬਈ ਇੱਕ, ਟਮਾਟਰੀ ਤੋਂ ਵੀ ਤਰ੍ਹਾਂ ਦੀ ਅਲੱਗ ਹੀ ਚੀਜ਼ ਹੈ ਇਹ। ਹੁਣ ਲੋਕ ਬਹੁਤ ਤਿਆਰ ਕਰਾਉਣ ਲੱਗ ਗਏ ਬਈ ਇਹਦੇ ਨਾਲ ਟਰੈਕਟਰ।
ਅੱਛਾ, ਆਹ ਸਲੈਂਸਰ ਵੀ ਬਹੁਤ ਉਹ।
ਹਾਂਜੀ ਹਾਂ ਬਾਈ। ਹਾਂ ਬਾਈ।
ਹੋਰ ਇਹਦੇ ਵਿੱਚ ਕੀ ਚੇਂਜਿੰਗ ਆਈਆਂ ਵੀ ਅੱਗੇ ਨਾਲੋਂ, ਵੀ ਕੋਈ ਪਾਵਰ ਵੀ ਵਧਾਈ ਹੈ ਕੋਈ?
ਹਾਂ, ਅੱਗੇ ਨੂੰ ਪਾਵਰ ਵੀ ਵੱਧ ਗਈ ਬਈ ਥੋੜ੍ਹੀ ਜਿਹੀ ਇਹਦੀ। ਇੱਕ ਆ ਬੰਪਰ ਲਾਤਾ ਮੂਹਰੇ ਪਚਾਸੀ ਕਿੱਲੋ ਦਾ ਆਪਾਂ।
ਅੱਛਾ।
ਹਾਂ ਬਾਈ, ਪਹਿਲਾਂ ਇਹਦੇ ਨਾਲ ਦੂਜਾ ਬੰਪਰ ਸੀ ਜਿਹੜਾ ਨਾਲ ਆਉਂਦਾ ਰਹਿਣ ਵਾਲੇ ਦੇ, ਹੁਣ ਆਪਾਂ ਆਹ ਬੰਪਰ ਲਵਾਤਾ ਇਹਦੇ।
ਹਾਂ, ਠੀਕ ਹੈ।
ਹਾਂਜੀ ਹਾਂ।
ਚਲੋ, ਬਹੁਤ ਬਹੁਤ ਧੰਨਵਾਦ ਵੀਰੇ। ਮੈਨੂੰ ਲੱਗਿਆ ਜਦੋਂ ਮੈਂ ਖੜਾ ਵੇਖਿਆ ਟਰੈਕਟਰ, ਮੈਂ ਕਿਹਾ ਯਾਰ ਇਹ ਟਰੈਕਟਰ, ਮੈਂ ਕਿਹਾ ਮੈਨੂੰ ਭੁਲੇਖਾ ਪਾਇਆ ਟਰੈਕਟਰ ਨੇ।
ਅੱਛਾ ਜੀ।
ਮੈਂ ਕਿਹਾ ਯਾਰ ਛਤਰੀ ਵੀ ਨਵੀਂ ਲੱਗੀ ਹੋਈ ਆ, ਮੈਂ ਕਿਹਾ ਯਾਰ ਇਹ
ਭੁਲੇਖਾ ਤਾਂ ਜੀ ਨਵਾਂ ਦੀ ਪਾਉਂਦਾ ਜੀ, ਜਿਵੇਂ ਨਵਾਂ ਹੀ ਖੜਾ ਹੁੰਦਾ ਟਰੈਕਟਰ ਏਜੰਸੀ ਕਢਾ ਕੇ ਲਿਆਏ ਹੁੰਦੇ ਆਪਾਂ।
ਹਾਂ ਹਾਂ ਨਵਾਂ। ਮੈਂ ਇਹੀ ਆਖਿਆ ਟਾਇਰ ਟੂਰ, ਫਿਰ ਮੈਂ ਕਿਹਾ ਵੀ ਯਾਰ ਜੇ ਮੰਨ ਲਓ ਟਰੈਕਟਰ ਊਂ ਕਰਾਇਆ ਹੋਊਗਾ, ਮੈਂ ਕਿਹਾ ਯਾਰ ਆਹ ਟਾਇਰ ਵੀ ਵੱਡੇ ਆ, ਹੋਰ ਵੀ ਐਂ ਭੁਲੇਖਾ ਪਿਆ ਮੈਨੂੰ।
ਹਾਂਜੀ ਹਾਂਜੀ ਹਾਂ। ਠੀਕ।
ਬਹੁਤ ਸੋਹਣਾ ਵੀਰੇ, ਜਿਉਂਦੇ ਰਹੋ।
ਧੰਨਵਾਦ ਜੀ।